ਜੇ ਤੁਸੀਂ ਵੀ ਸੋਨਾ ਚਾਂਦੀ ਖਰੀਦਣਾ ਚਾਹੁੰਦੇ ਹੋ ਤਾਂ ਇਹ ਸਮਾਂ ਬਿਲਕੁਲ ਠੀਕ ਹੈ ਸੱਚਾ ਕਾਲ ਤੁਸੀਂ ਦੇਖੋ 24/7 ਪੰਜਾਬ ਤੇ ਮੈਂ ਮਨਪ੍ਰਤਕੋਰ ਮੈਂ ਇਹ ਗੱਲ ਇਸ ਲਈ ਕਹੀ ਆ ਕਿਉਂਕਿ ਸੋਨੇ ਚਾਂਦੀ ਦੀ ਕੀਮਤਾਂ ਦੇ ਵਿੱਚ ਵੱਡੀ ਗਿਰਾਵਟ ਆਇਆ ਤਾਂ ਸਾਇਏ ਕਿ ਜਦੋਂ ਤਿਹਾੜ ਸੀ ਉਦੋਂ ਤਾ ਸੋਨੇ ਚਾਂਦੀ ਦਾ ਰੇਟ ਪੂਰਾ ਚੜਾ ਗਿਆ ਚੜਿਆ ਹੋਇਆ ਸੀ ਪਰ ਇਸ ਵੇਲੇ ਵੱਡੀ ਖਬਰ ਤੁਹਾਡੇ ਨਾਲ ਸਾਂਝਾ ਕਰ ਰਿਹਾ ਕਿ 7 ਦਿਨਾਂ ਦੇ ਵਿੱਚ ਸੋਨੇ ਚਾਂਦੀ ਦਾ ਰੇਟ ਕਾਫੀ ਜ਼ਿਆਦਾ ਗਿਰਿਆ ਹੈ ਜਿਸ ਸੇ ਕਰਕੇ ਜਿਹੜੇ ਲੋਕੀ ਸੋਨਾ ਚਾਂਦੀ ਖਰੀਦਣਾ ਚਾਹੁੰਦੇ ਸੇ ਉਹਨਾਂ ਦੇ ਲਈ ਕਾਫੀ ਜ਼ਿਆਦਾ ਸੌਖਾ ਹੋ ਗਿਆ ਜੇ ਗੱਲ ਕਰੀਏ ਕੀਮਤਾ ਦੀ ਤਦ ਆ ਸਵਾ ਕੇ ਕੀਮਤਾ ਦੇ ਵਿੱਚ ਸੋਨੇ ਦੀ ਜੇ ਗੱਲ ਕਰੀਏ ਤਾਂ 7 ਦਿਨਾਂ ਦੇ ਵਿੱਚ ਸੋਨਾ ਜਿਹੜਾ ਕਿ 9356 ਰੁਪਏ ਜਿਹੜਾ ਕਿ ਸੀ ਰੇਟ ਦੀ ਗਿਰਾਵਟ ਆਈ ਆ ਉੱਥੇ ਦਾਸ ਦੱਸਾਂਗੇ ਚਾਂਦੀ 31000 ਰੁਪਏ ਡਿੱਗੀ ਹੈ ਜਿਹਦਾ ਇਸ ਹਫਤੇ ਜਿਹੜੇ ਕਿ 31000 ਰੁਪਏ ਚਾਂਦੀ ਦੇ ਕੀਮਤ ਦੇ ਵਿੱਚ ਵੱਡੀ ਗਿਰਾਵਟ ਆਈ ਹੈ ਉੱਥੇ ਹੀ ਸੋਨੇ ਦੀ ਕੀਮਤ 9356 ਰੁਪਏ ਡਿੱਗ ਚੁਕੀ ਆ ਤੇ ਉੱਥੇ ਹੀ ਇੱਕ ਹਫਤੇ ਦੇ ਵਿੱਚ 121518 ਰੁਪਏ ਪ੍ਰਤੀ 10 ਗ੍ਰਾਮ ਹੋ ਗਈ ਹੈ ਸੋਨੇ ਦੀ ਕੀਮਤ ਦੇ ਨਾਲ ਦਾਲ ਸਵਾ ਇੱਕ ਦਿਨ ਦੇ ਵਿੱਚ ਸੋਨਾ 1836 ਰੁਪਏ ਤੇ ਚਾਂਦੀ 4417 ਰੁਪਏ ਡਿੱਗੀ ਜਦਾਲ ਸਹੀਏ ਇਹ ਜਿਹੜੀ ਚਾਂਦੀ ਦੇ ਕੀਮਤ ਦੇ ਵਿੱਚ ਵੱਡੀ ਗਿਰਾਵਟ ਆਈ ਆ ਜੇ ਤੁਸੀਂ ਸੋਨਾ ਚਾਂਦੀ ਖਰੀਦਣਾ ਚਾਹਦੇ ਹੋ ਤਾਂ ਇਸ ਵੇਲੇ ਜਿਹੜੇ ਰੇਟ ਕਾਫੀ ਜ਼ਿਆਦਾ ਗਿਰੇ ਹੋਏ ਨੇ ਤੁਸੀਂ ਜਾ ਕੇ ਖਰੀਦ ਸਕਦੇ ਹੋ ਜੇ ਤੁਸੀਂ ਵੀ ਸੋਨਾ ਚਾਂਦੀ ਖਰੀਦਣਾ ਚਾਹੁੰਦੇ ਹੋ ਤਾਂ ਇਹ ਸਮਾਂ ਬਿਲਕੁਲ ਠੀਕ ਹੈ ਸੱਚਾ ਕਾਲ ਤੁਸੀਂ ਦੇਖੋ 247 ਪੰਜਾਬ ਤੇ ਮੈਂ ਮਨਪ੍ਰਤ ਕੋਰ ਮੈਂ ਇਹ ਗੱਲ ਇਸ ਲਈ ਕਹੀ ਆ ਕਿਉਂਕਿ ਸੋਨੇ ਚਾਂਦੀ ਦੀ ਕੀਮਤਾਂ ਦੇ ਵਿੱਚ ਵੱਡੀ ਗਿਰਾਵਟ ਆਈ ਹੈ ਸਾਸ ਤਈਏ ਕਿ ਜਦੋਂ ਤਿਹਾੜ ਸੀ ਉਦੋਂ ਤੱਕ ਸੋਨੇ ਚਾਂਦੀ ਦਾ ਰੇਟ ਪੂਰਾ ਜੜਾ ਕਿ ਚੜਿਆ ਹੋਇਆ ਸੀ ਪਰ ਇਸ ਵੇਲੇ ਵੱਡੀ ਖਬਰ ਤੁਹਾਡੇ ਨਾਲ ਸਾਂਝਾ ਕਰ ਰਿਹਾ ਕਿ 7 ਦਿਨਾਂ ਦੇ ਵਿੱਚ ਸੋਨੇ ਚਾਂਦੀ ਦਾ ਰੇਟ ਕਾਫੀ ਜ਼ਿਆਦਾ ਗਿਰਿਆ ਹੈ ਜਿਸ ਦੇ ਕਰਕੇ ਜਿਹੜੇ ਲੋਕੀ ਸੋਨਾ ਚਾਂਦੀ ਖਰੀਦਣਾ ਚਾਹੁੰਦੇ ਸਹੀ ਉਹਨਾਂ ਦੇ ਲਈ ਕਾਫੀ ਜ਼ਿਆਦਾ ਸੌਖਾ ਹੋ ਗਿਆ ਜੇ ਗੱਲ ਕਰੀਏ ਕੀਮਤਾ ਦੀ ਤਦ ਆਸਵਾ ਕਿ ਕੀਮਤਾ ਦੇ ਵਿੱਚ ਸੋਨੇ ਦੀ ਜੇ ਗੱਲ ਕਰੀਏ ਤਾਂ 7 ਦਿਨਾਂ ਦੇ ਵਿੱਚ ਸੋਨਾ ਜਿਹੜਾ ਕਿ 9356 ਰੁਪਏ ਜਿਹੜਾ ਕਿ ਇਸ ਦੀ ਰੇਟ ਦੀ ਗਿਰਾਵਟ ਆਈ ਆ ਉੱਥੇ ਹੀ ਦੱਸ ਦਵਾਂਗੇ ਚਾਂਦੀ 31000 ਰੁਪਏ ਡਿੱਗੀ ਹੈ ਜਿਸ ਦਾ ਇਸ ਹਫ਼ਤੇ ਜਿਹੜੇ ਕਿ 31000 ਰੁਪਏ ਚਾਂਦੀ ਦੇ ਕੀਮਤ ਦੇ ਵਿੱਚ ਵੱਡੀ ਗਿਰਾਵਟ ਆਈ ਹੈ ਉੱਥੇ ਹੀ ਸੋਨੇ ਦੀ ਕੀਮਤ 9356 ਰੁਪਏ ਡਿੱਗ ਚੁੱਕੀ ਆ ਤੇ ਉੱਥੇ ਹੀ ਇੱਕ ਹਫ਼ਤੇ ਦੇ ਵਿੱਚ 1,21,518 ਰੁਪਏ ਪ੍ਰਤੀ 10 ਗ੍ਰਾਮ ਹੋ ਗਈ ਹੈ ਸੋਨੇ ਦੀ ਕੀਮਤ ਤੇ ਇਸ ਦੇ ਨਾਲ ਨਾਲ ਸਮਾਂ ਇੱਕ ਦਿਨ ਦੇ ਵਿੱਚ ਸੋਨਾ 1,836 ਰੁਪਏ ਤੇ ਚਾਂਦੀ 4,417 ਰੁਪਏ ਡਿੱਗੀ ਹੈ ਜਿਦਾ ਸਹੀ ਹੈ ਇਹ ਜਿਹੜੀ ਚਾਂਦੀ ਦੇ ਕੀਮਤ ਦੇ ਵਿੱਚ ਵੱਡੀ ਗਿਰਾਵਟ ਆਈ ਹੈ ਜੇ ਤੁਸੀਂ ਸੋਨਾ ਚਾਂਦੀ ਖਰੀਦਣਾ ਚਾਹਦੇ ਹੋ ਤਾਂ ਇਸ ਵੇਲੇ ਜਿਹੜੇ ਰੇਟ ਕਾਫੀ ਜ਼ਿਆਦਾ ਗਿਰੇ ਹੋਏ ਨੇ ਤੁਸੀਂ ਜਾ ਕੇ ਖਰੀਦ ਸਕਦੇ ਹੋ